ਇਹ ਜਿਹੜੇ ਵੀਹ ਵੀਹ ਤੀਹ ਤੀਹ ਲੱਖ ਰੁਪਇਆ ਲੈ ਕੇ ਸੌ ਕੁ ਬੰਦਾ ਸਾਲ ਬਾਅਦ ਜਿਤਾ ਦਿੰਦਾ ਇਹਨੇ ਬਾਦਲ ਦੇ ਬੰਦੇ ਨੂੰ, ਤੇ ਉਹ ਢੰਡੋਰਾ ਪਿੱਟਦਾ ਪੰਥ ਜਿੱਤ ਗਿਆ। ਇਹਦੇ ਸੌ ਬੰਦੇ ਦਾ ਪੰਥ ਬਣ ਗਿਆ। ਪੰਦਰਾਂ ਸਾਲਾਂ ਤੋਂ ਇਲੈਕਸ਼ਨ ਨਹੀਂ ਹੋਈ ਤੇ ਸੌ ਬੰਦਾ ਵੋਟਾਂ ਪਾਉਂਦਾ ਤੇ ਇਹਦੇ ਬੰਦੇ ਨੂੰ ਜਿਤਾਉਂਦਾ, ਫਿਰ ਢੰਡੋਰਾ ਪਿੱਟਦਾ ਪੰਥ ਜਿਤਾਤਾ ਸੰਗਤ ਨੇ। ਸੰਗਤ ਨੇ ਕਿੱਥੋਂ ਜਿਤਾਤਾ? ਸੰਗਤ ਤੇਰੇ ਸਿਰ ਸੁਆਹ ਪਾਊਗੀ ਜਦੋਂ ਵੋਟਾਂ ਪਾਉਣ ਦਾ ਮੌਕਾ ਮਿਲੂਗਾ, ਉਦੋਂ ਤੈਨੂੰ ਪਤਾ ਲੱਗੂ ਪੰਥ ਕਿੱਥੇ ਵਸਦਾ। ਇਹ ਪਰਿਵਾਰ ਪਾਲਣ ਵਾਲੇ ਤੇ ਜੇਬਾਂ 'ਚ ਆਪਣੇ ਪੈਕਟ ਪਾਉਣ ਵਾਲੇ ਨੋਟਾਂ ਦੇ ਸਾਨੂੰ ਗੁਰੂ ਸਾਹਿਬ ਨੇ ਨਹੀਂ ਸੀ ਦਿੱਤੇ। ਇਹਨਾਂ ਨੇ ਸਿਰਫ ਕਬਜ਼ਾ ਕਰਕੇ ਉਸ ਥਾਂ ਤੇ ਅਕਾਲ ਤਖਤ ਨੂੰ ਕਲੰਕਿਤ ਕੀਤਾ। ਪਰ ਅਕਾਲ ਤਖਤ ਆਪਣੀ ਥਾਂ ਤੇ ਆਊਗਾ, ਆਪਣੀ ਥਾਂ ਲਊਗਾ। ਅੱਜ ਅਕਾਲ ਪੁਰਖ ਦੀ ਕਿਰਪਾ ਨਾਲ ਉਸ ਅਕਾਲ ਤਖਤ ਨੇ ਇਹੋ ਜਿਹੀ ਗਿੱਚੀ ਨੱਪੀ ਹੈ ਬਾਦਲ ਪਰਿਵਾਰ ਦੀ ਕਿ ਉੱਠ ਨਹੀਂ ਸਕਦਾ। ਸਾਡੀ ਕਮਜ਼ੋਰੀ ਕਿ ਸਾਡੀ ਪ੍ਰਬੰਧਕ ਕਮੇਟੀ ਨੇ ਖਾਲਸਾ ਧਰਮ ਦਾ ਪ੍ਰਚਾਰ ਨਹੀਂ ਕੀਤਾ, ਆਪਣੇ ਰਾਜ ਭਾਗ ਕਾਇਮ ਕਰਨ ਦਾ ਪ੍ਰਚਾਰ ਕੀਤਾ, ਆਪਣੇ ਪਰਿਵਾਰ ਪਾਲਣ ਦਾ ਪ੍ਰਚਾਰ ਕੀਤਾ, ਕਿਸੇ ਗਰੀਬ ਬੱਚੇ ਦੀ ਸਹਾਇਤਾ ਨਹੀਂ ਕੀਤੀ। ਸਾਡੀ ਪ੍ਰਬੰਧਕ ਕਮੇਟੀ ਆ, ਜਦੋਂ ਜੋੜ ਮੇਲਾ ਅਗਲੇ ਮਹੀਨੇ ਤੁਸੀਂ ਦੇਖਿਓ, ਬੋਰੀਆਂ ਦੇ ਵਿੱਚ ਨੋਟ ਨਹੀਂ ਸਾਂਭੇ ਜਾਂਦੇ। ਪਰ ਇਹ ਨੋਟ ਜਾਂਦੇ ਕਿੱਥੇ ਸਾਨੂੰ ਸਮਝ ਨਹੀਂ ਆਉਂਦੀ। ਸਾਡੇ ਗੁਰਧਾਮਾਂ ਤੇ ਸਾਡੇ ਤਖਤਾਂ ਤੇ ਸਰਕਾਰ ਦਾ ਕਬਜ਼ਾ ਹੋ ਚੁੱਕਾ, ਇੱਥੇ ਵੀ ਕਬਜ਼ੇ ਵਾਲੀ ਹਾਲਤ ਬਣੀ ਪਈ ਹੈ। ਅੱਜ ਜਿਹੜੇ ਗਿਆਨੀ ਫਸੇ ਪਏ ਨੇ, ਕਿੱਥੇ ਬਾਦਲ ਨੂੰ ਛੱਡੀਏ ਤੇ ਲਿਆਈਏ ਕਿਹਨੂੰ? ਜੇ ਆਉਂਦੀ ਆ ਤੇ ਭਾਜਪਾ ਆਉਂਦੀ ਆ, ਜੇ ਭਾਜਪਾ ਨੂੰ ਛੱਡਦੇ ਨੇ ਤੇ ਬਾਦਲ ਦਾ ਪਰਿਵਾਰ, ਗਿਆਨੀ ਵੀ ਫਸੇ ਪਏ ਨੇ। ਜਦੋਂ ਪ੍ਰਬੰਧਕ ਕਮੇਟੀ ਚੰਗੇ ਹੱਥਾਂ 'ਚ ਆਈ, ਅਕਾਲ ਤਖਤ ਵੀ ਗੁਰਮੁਖਾਂ ਦੇ ਹੱਥ 'ਚ ਆਊਗਾ। ਉਦੋਂ ਅਕਾਲ ਪੁਰਖ ਦੀ ਕਿਰਪਾ ਨਾਲ ਸਾਰੀ ਕੌਮ ਸਾਡੇ ਅਕਾਲ ਤਖਤ ਦੀ ਪਿੱਠ ਤੇ ਖਲੋਤੀ ਹੋਊਗੀ। ਉਦੋਂ ਸਾਡਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਉਦੋਂ ਸਰਕਾਰਾਂ ਇਸ ਤਖਤ ਦੇ ਪੈਰਾਂ 'ਚ ਫਿਰਨਗੀਆਂ। ਅੱਜ ਇਹਨਾਂ ਝੂਠੀਆਂ ਸਰਕਾਰਾਂ ਨੇ ਅਕਾਲ ਤਖਤ ਨੂੰ ਪੈਰਾਂ ਥੱਲੇ ਲਤਾੜਿਆ ਹੋਇਆ, ਇਹਨੂੰ ਆਪਾਂ ਕੱਢਣਾ। ਸਾਡੀ ਜੋ ਹਾਲਾਤ ਨੇ ਅੱਜ ਪੰਜਾਬ ਦੇ, ਸਾਡੀ ਕੌਮ ਦੇ, ਉਹ ਤੁਸੀਂ ਦੇਖ ਰਹੇ ਹੋ, ਅਸੀਂ ਵਿਚਾਰਿਆਂ ਦੀ ਤਰ੍ਹਾਂ ਫਿਰ ਰਹੇ ਹਾਂ। ਬਾਬਾ ਜੀ ਨੇ ਇੱਥੋਂ, ਬਾਬਾ ਮਹਿੰਦਰ ਸਿੰਘ ਜੀ ਨੇ ਇੱਥੋਂ ਗੱਲ ਕੀਤੀ ਨਾ ਕਿ ਪੰਜ ਪਿਆਰਿਆਂ ਨੂੰ ਵਿਚਾਰਾ ਕਹਿਣਾ ਜਿਹੜਾ ਬੜਾ ਮਾੜਾ ਹੋ ਹੀ ਨਹੀਂ ਸਕਦਾ, ਕਿਉਂਕਿ ਪੰਜਾਂ ਪਿਆਰਿਆਂ ਨੂੰ ਦਸਮ ਪਾਤਸ਼ਾਹ ਨੇ ਪਾਤਸ਼ਾਹੀ ਬਖਸ਼ੀ, ਉਹ ਵਿਚਾਰੇ ਕਿੱਦਾਂ ਹੋ ਸਕਦੇ ਆ? ਪਰ ਜੇ ਪੰਜਾਂ ਪਿਆਰਿਆਂ ਚੋਂ ਗਲੇਡੂ ਸੁੱਟ ਸੁੱਟ ਕੇ ਸਾਨੂੰ ਅੱਜ ਕੋਈ ਦਿਖਾਵੇ ਤਾਂ ਉਹਨੂੰ ਵਿਚਾਰਾ ਹੀ ਕਹਾਂਗੇ ਅਸੀਂ, ਹੋਰ ਕੀ ਕਹਾਂਗੇ? ਰੋ ਕੇ ਦਿਖਾਵੇ ਤੇ ਇਹ ਪੰਜ ਪਿਆਰੇ ਦਸਮ ਪਾਤਸ਼ਾਹ ਦਾ ਸਰੀਰ ਨਹੀਂ ਹੋ ਸਕਦੇ ਜਿਹੜੇ ਅੱਜ ਬਣੇ ਬੈਠੇ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਕੌਮ ਜਿਹੜੀ ਆ ਉਹ ਉਹਨੂੰ ਰਾਹ ਨਹੀਂ ਲੱਭ ਰਿਹਾ ਕਿ ਕਿੱਧਰ ਨੂੰ ਜਾਣਾ। ਉਹ ਬੇਬਸ ਹੋਏ ਪਏ ਨੇ।
ਉਹ ਦੂਸਰਿਆਂ ਦੀਆਂ ਦੂਸਰਿਆਂ ਦੀਆਂ ਜੰਜੀਰਾਂ 'ਚ ਜਕੜੇ ਪਏ ਨੇ, ਆਪਣਾ ਕੋਈ ਫੈਸਲਾ ਨਹੀਂ ਲੈ ਪਾ ਰਹੇ। ਅੱਜ ਕੌਮ ਤੇ ਬੋਝ ਬਣੇ ਹੋਏ ਨੇ ਸਾਡੇ ਪੰਜ ਪਿਆਰੇ ਅਖਵਾਉਣ ਵਾਲੇ। ਇਹ ਕਿਤੇ ਦਸਮ ਪਾਤਸ਼ਾਹ ਦੀ ਇਹ ਥਾਂ ਛੱਡ ਦੇਣ, ਖਾਲੀ ਕਰ ਦੇਣ ਤੇ ਉਹ ਸਿੰਘ ਆਉਣ ਜਿਹੜੇ ਦਸਮ ਪਾਤਸ਼ਾਹ ਨੇ ਮੰਗ ਕੀਤੀ ਸੀ, ਸੀਸ ਦੀ ਮੰਗ ਕਰਕੇ ਬਣਾਏ ਸਨ, ਇੱਕ ਪ੍ਰਥਾ ਕਾਇਮ ਕੀਤੀ ਸੀ ਉਹਨਾਂ ਸਿੱਖਾਂ ਦੀ ਜਿਹੜੇ ਸੀਸ ਲੈ ਕੇ ਹਾਜ਼ਰ ਹੋਏ। ਇਹ ਪਰਿਵਾਰ ਪਾਲਣ ਵਾਲੇ ਤੇ ਜੇਬਾਂ 'ਚ ਆਪਣੇ ਪੈਕਟ ਪਾਉਣ ਵਾਲੇ ਨੋਟਾਂ ਦੇ ਸਾਨੂੰ ਗੁਰੂ ਸਾਹਿਬ ਨੇ ਨਹੀਂ ਸੀ ਦਿੱਤੇ। ਇਹਨਾਂ ਨੇ ਸਿਰਫ ਕਬਜ਼ਾ ਕਰਕੇ ਉਸ ਥਾਂ ਤੇ ਅਕਾਲ ਤਖਤ ਨੂੰ ਕਲੰਕਿਤ ਕੀਤਾ। ਪਰ ਅਕਾਲ ਤਖਤ ਆਪਣੀ ਥਾਂ ਤੇ ਆਊਗਾ, ਆਪਣੀ ਥਾਂ ਲਊਗਾ। ਅੱਜ ਅਕਾਲ ਪੁਰਖ ਦੀ ਕਿਰਪਾ ਨਾਲ ਉਸ ਅਕਾਲ ਤਖਤ ਨੇ ਇਹੋ ਜਿਹੀ ਗਿੱਚੀ ਨੱਪੀ ਹੈ ਬਾਦਲ ਪਰਿਵਾਰ ਦੀ ਕਿ ਉੱਠ ਨਹੀਂ ਸਕਦਾ। ਇਹ ਸਮਾਂ ਆਊਗਾ ਜਦੋਂ ਅਕਾਲ ਤਖਤ ਜਿਹੜਾ ਉਹਦੇ ਫੈਸਲੇ ਦੁਨੀਆ ਨੂੰ ਪਤਾ ਲੱਗੂ, ਅਕਾਲ ਤਖਤ ਤੋਂ ਕੋਈ ਫੈਸਲਾ ਆਇਆ। ਅਕਾਲ ਪੁਰਖ ਸੱਚੇ ਵਾਹਿਗੁਰੂ ਸਾਡੇ ਤੇ ਕਿਰਪਾ ਕਰੇ। ਅਸੀਂ ਦਸਮ ਪਾਤਸ਼ਾਹ ਨੇ ਜੋ ਸਾਡੇ ਲਈ ਕੁਰਬਾਨੀਆਂ ਤੇ ਇਤਿਹਾਸ ਸਾਨੂੰ ਰਚ ਕੇ ਦਿੱਤਾ, ਆਪਣੇ ਬੱਚਿਆਂ ਦੀਆਂ ਸ਼ਹਾਦਤਾਂ ਦੇ ਕੇ ਸਾਡੇ ਬੱਚਿਆਂ ਨੂੰ ਸਰਦਾਰੀਆਂ ਬਖਸ਼ੀਆਂ, ਜਿਨ੍ਹਾਂ ਦੇ ਬੱਚਿਆਂ ਨੇ ਮੌਤ ਨੂੰ ਵਰਿਆ, ਅੱਜ ਸਾਡੇ ਬੱਚੇ ਉਹ ਘੋੜੀਆਂ ਤੇ ਚੜ੍ਹਦੇ ਕਲਗੀਆਂ ਲਾ ਕੇ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਦਾ ਸਦਕਾ ਹੈ। ਅਸੀਂ ਇੰਨੀ ਜੋਗੇ ਨਹੀਂ ਜਿੰਨੇ ਜੋਗੇ ਸਾਨੂੰ ਉਹਨਾਂ ਬਣਾਤਾ, ਪਰ ਅਸੀਂ ਅੱਜ ਵੀ ਬੇਕਦਰਿਆਂ ਦੀ ਤਰ੍ਹਾਂ ਉਹ ਜੀਵਨ ਗੁਜ਼ਾਰ ਕਰੇ, ਖਾਲਸਾ ਧਰਮ ਨੂੰ ਅਪਣਾ ਕੇ ਨਹੀਂ ਚੱਲ ਰਹੇ। ਇੱਕ ਤਾਂ ਸਾਡੀ ਸਾਡੀ ਕਮਜ਼ੋਰੀ ਕਿ ਸਾਡੀ ਪ੍ਰਬੰਧਕ ਕਮੇਟੀ ਨੇ ਖਾਲਸਾ ਧਰਮ ਦਾ ਪ੍ਰਚਾਰ ਨਹੀਂ ਕੀਤਾ, ਆਪਣੇ ਰਾਜ ਭਾਗ ਕਾਇਮ ਕਰਨ ਦਾ ਪ੍ਰਚਾਰ ਕੀਤਾ, ਆਪਣੇ ਪਰਿਵਾਰ ਪਾਲਣ ਦਾ ਪ੍ਰਚਾਰ ਕੀਤਾ, ਕਿਸੇ ਗਰੀਬ ਬੱਚੇ ਦੀ ਸਹਾਇਤਾ ਨਹੀਂ ਕੀਤੀ। ਈਸਾਈਆਂ ਦੇ ਸਕੂਲਾਂ 'ਚ ਫੀਸਾਂ ਮਾਫ ਨੇ ਜਿਹੜੇ ਈਸਾਈ ਹੁੰਦੇ ਨੇ, ਪਰ ਸਿੱਖਾਂ ਨੂੰ ਸਿੱਖਾਂ ਦੇ ਸਕੂਲਾਂ 'ਚ ਕੋਈ ਫੀਸ ਮਾਫ ਨਹੀਂ। ਜਿਹੜੀ ਐਮ ਬੀ ਬੀ ਐਸ ਕਰਦੇ ਨੇ ਬੱਚੇ, ਕ੍ਰਿਸਚਨ ਕਾਲਜ ਦੇ ਵਿੱਚ ਪੰਤਾਲੀ ਲੱਖ ਲੈਂਦੇ ਨੇ ਪੰਜਾਂ ਸਾਲਾਂ ਦਾ, ਸਾਡੇ ਗੁਰੂ ਰਾਮਦਾਸ M B B S college ਦੇ ਵਿੱਚ ਪਚਾਸੀ ਲੱਖ ਲੈਂਦੇ, ਹੁਣ ਤਰਾਨਵੇਂ ਲੱਖ ਕਰ ਦਿੱਤਾ, ਡਬਲ। ਸਾਡਾ ਕਿਹੜਾ ਸਿੱਖ ਬੱਚਾ ਜਿਹੜਾ ਉਹ ਇਸ ਪਾਸੇ ਰੁਚੀ ਰੱਖੂਗਾ? ਅਸੀਂ ਕਿਸ ਬੱਚੇ, ਗਰੀਬ ਬੱਚੇ ਨੂੰ ਕਿਸ ਤਰ੍ਹਾਂ ਐਜੂਕੇਸ਼ਨ ਦੇ ਪਾਵਾਂਗੇ ਐਡੀ ਮਹਿੰਗਾਈ ਦੇ ਵਿੱਚ? ਸਾਡੀ ਪ੍ਰਬੰਧਕ ਕਮੇਟੀ ਆ, ਜਦੋਂ ਜੋੜ ਮੇਲਾ ਅਗਲੇ ਮਹੀਨੇ ਤੁਸੀਂ ਦੇਖਿਓ, ਬੋਰੀਆਂ ਦੇ ਵਿੱਚ ਨੋਟ ਨਹੀਂ ਸਾਂਭੇ ਜਾਂਦੇ, ਪਰ ਇਹ ਨੋਟ ਜਾਂਦੇ ਕਿੱਥੇ ਸਾਨੂੰ ਸਮਝ ਨਹੀਂ ਆਉਂਦੀ। ਸਾਡੇ ਕਿਸੇ ਗਰੀਬ ਬੱਚੇ ਦੇ ਕੰਮ ਨਹੀਂ ਆਉਂਦੇ, ਕਿਸੇ ਲੋੜਵੰਦ ਇਲਾਜ ਵਾਲੇ ਦੇ ਕੰਮ ਨਹੀਂ ਆਉਂਦੇ। ਅਸੀਂ ਕਿਸੇ ਦਾ, ਕਿਸੇ ਯਾਤਰੂ ਦਾ ਲਾਭ, ਯਾਤਰੂ ਨੂੰ ਲਾਭ ਨਹੀਂ ਦੇ ਸਕਦੇ। ਸਾਡੀਆਂ ਸਾਡੇ ਗੁਰਧਾਮਾਂ ਤੇ ਸਾਡੇ ਤਖਤਾਂ ਤੇ ਸਰਕਾਰ ਦਾ ਕਬਜ਼ਾ ਹੋ ਚੁੱਕਾ, ਇੱਥੇ ਵੀ ਕਬਜ਼ੇ ਵਾਲੀ ਹਾਲਤ ਬਣੀ ਪਈ ਹੈ। ਅੱਜ ਜਿਹੜੇ ਗਿਆਨੀ ਫਸੇ ਪਏ ਨੇ, ਕਿੱਥੇ ਬਾਦਲ ਨੂੰ ਛੱਡੀਏ ਤੇ ਲਿਆਈਏ ਕਿਹਨੂੰ? ਜੇ ਆਉਂਦੀ ਆ ਤੇ ਭਾਜਪਾ ਆਉਂਦੀ ਆ, ਜੇ ਭਾਜਪਾ ਨੂੰ ਛੱਡਦੇ ਨੇ ਤੇ ਬਾਦਲ ਦਾ ਪਰਿਵਾਰ, ਗਿਆਨੀ ਵੀ ਫਸੇ ਪਏ ਨੇ।
ਇਸ ਇਹ ਤਿਆਗ ਵਾਲੀਆਂ ਰੂਹਾਂ ਕਿਤੇ ਸਿਰ ਲੱਥੇ ਸੂਰਮੇ ਪੰਜਾਂ ਦੀ ਥਾਂ ਤੇ ਬੈਠਣਗੇ ਤੇ ਥਾਂ ਲੈਣਗੇ ਆਪਣੀ। ਅਕਾਲ ਤਖਤ ਦੇ ਫੈਸਲੇ ਬਿਨਾਂ ਕਿਸੇ ਦੇਰੀ ਤੋਂ ਹੋਣਗੇ ਤੇ ਹੋਣਗੇ ਆਪਣੀ ਗੁਰਮਤਿ ਦੇ ਅਨੁਸਾਰ, ਦਸਮ ਪਾਤਸ਼ਾਹ ਦੇ ਦੱਸੇ ਮਾਰਗ ਅਨੁਸਾਰ। ਜਦੋਂ ਗੁਰੂ ਸਾਹਿਬ ਨੇ ਪੰਜਾਂ ਦੀ ਪੰਚਾਇਤ ਹੀ ਬਣਾ ਦਿੱਤੀ ਤੇ ਅੱਜ ਤੁਸੀਂ ਦੇਖੋ ਢਾਈ ਮਹੀਨੇ ਪਹਿਲਾਂ ਉਹਨੂੰ ਤਨਖਾਹੀਆ ਕਰਾਰ ਦੇਤਾ ਸੁਖਬੀਰ ਬਾਦਲ ਨੂੰ। ਤੁਸੀਂ ਤਨਖਾਹੀਆ ਕਰਾਰ ਉਹਨੂੰ ਦੇ ਚੁੱਕੇ ਹੋ ਢਾਈ ਮਹੀਨੇ ਪਹਿਲੇ, ਤੇ ਅੱਜ ਸਲਾਹ ਕਰਨ ਲਈ ਬੁੱਧੀਜੀਵੀ ਬੁਲਾ ਰਹੇ ਵੀ ਕੀ ਕਰਨਾ ਅੱਗੇ। ਤਨਖਾਹੀਆ ਕਰਾਰ ਦੇ ਚੁੱਕੇ ਆ ਤੇ ਅੱਗੋਂ ਬੁੱਧੀਜੀਵੀ ਬੁਲਾਏ ਨੇ ਕਿ ਕੀ ਕਰੀਏ ਅੱਗੋਂ, ਸਲਾਹ ਦਿਓ। ਇਹ ਸਾਡੇ ਗ੍ਰੰਥੀ ਨੇ ਤਾਂ ਕੀ ਪੂਰੀਆਂ ਪਾਉਣਗੇ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰਨ, ਅਸੀਂ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਨਮਸਕਾਰ ਕਰੀਏ ਤੇ ਉਹਨਾਂ ਦਾ ਨਾਂ ਲੈ ਕੇ ਉਹਨਾਂ ਦੇ ਪਵਿੱਤਰ ਜੀਵਨ ਤੋਂ ਸਬਕ ਸਿੱਖ ਕੇ ਆਪਣਾ ਆਪਣਾ ਬਣਦਾ ਯੋਗਦਾਨ ਪਾਈਏ। ਅਸੀਂ ਜਿਹੜਾ ਗੁਰੂ ਨਾਨਕ ਦਾ ਮਿਸ਼ਨ ਹੈ, ਦਸਮ ਪਾਤਸ਼ਾਹ ਦਾ ਖਾਲਸਾ ਧਰਮ ਆ, ਇਹਨੂੰ ਜਿਉਂਦਾ ਰੱਖਣ ਲਈ ਆਪਣਾ ਆਪਣਾ ਯੋਗਦਾਨ ਪਾਈਏ। ਅਸੀਂ ਇਹ ਗੁਰੂ ਨਾਨਕ ਦੀ ਸੱਚੀ ਸਰਕਾਰ ਨੂੰ ਕਾਇਮ ਕਰਨ ਲਈ ਆਪਣਾ ਯੋਗਦਾਨ ਪਾਈਏ ਤਾਂ ਕਿ ਸਾਡਾ ਧਰਮ ਜਿਉਂਦਾ ਰਹੇ, ਗੁਰੂ ਦੇ ਸਿਧਾਂਤ ਜਿਉਂਦੇ ਰਹਿਣ। ਇਹ ਰਾਜਨੀਤੀ ਜਿਹੜੀ ਆਪਣੇ ਆਪ ਥਾਂ ਤੇ ਆ ਜਾਊਗੀ। ਜੇ ਸਾਡੀ ਗੁਰੂ ਨਾਨਕ ਦੀ ਸਰਕਾਰ ਤਕੜੀ ਰਹੀ, ਅਕਾਲ ਪੁਰਖ ਨੂੰ ਭਾਉਂਦੀ ਰਹੀ, ਤੇ ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਜਦੋਂ ਪ੍ਰਬੰਧਕ ਕਮੇਟੀ ਚੰਗੇ ਹੱਥਾਂ 'ਚ ਆਈ, ਅਕਾਲ ਤਖਤ ਵੀ ਗੁਰਮੁਖਾਂ ਦੇ ਹੱਥ 'ਚ ਆਊਗਾ। ਉਦੋਂ ਅਕਾਲ ਪੁਰਖ ਦੀ ਕਿਰਪਾ ਨਾਲ ਸਾਰੀ ਕੌਮ ਸਾਡੇ ਅਕਾਲ ਤਖਤ ਦੀ ਪਿੱਠ ਤੇ ਖਲੋਤੀ ਹੋਊਗੀ। ਉਦੋਂ ਸਾਡਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਉਦੋਂ ਸਰਕਾਰਾਂ ਇਸ ਤਖਤ ਦੇ ਪੈਰਾਂ 'ਚ ਫਿਰਨਗੀਆਂ। ਅੱਜ ਇਹਨਾਂ ਝੂਠੀਆਂ ਸਰਕਾਰਾਂ ਨੇ ਅਕਾਲ ਤਖਤ ਨੂੰ ਪੈਰਾਂ ਥੱਲੇ ਲਤਾੜਿਆ ਹੋਇਆ। ਇਹਨੂੰ ਆਪਾਂ ਕੱਢਣਾ, ਆਪਾਂ ਗੁਰੂ ਘਰ ਨੂੰ ਬਚਾਉਣਾ। ਇਹ ਜਿਹੜੇ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲੈ ਕੇ ਸੌ ਕੁ ਬੰਦਾ ਸਾਲ ਬਾਅਦ ਜਿਤਾ ਦਿੰਦਾ ਇਹਨੇ ਬਾਦਲ ਦੇ ਬੰਦੇ ਨੂੰ, ਤੇ ਉਹ ਢੰਡੋਰਾ ਪਿੱਟਦਾ ਪੰਥ ਜਿੱਤ ਗਿਆ। ਇਹਦੇ ਸੌ ਬੰਦੇ ਦਾ ਪੰਥ ਬਣ ਗਿਆ। ਪੰਦਰਾਂ ਸਾਲਾਂ ਤੋਂ ਇਲੈਕਸ਼ਨ ਨਹੀਂ ਹੋਈ ਤੇ ਸੌ ਬੰਦਾ ਵੋਟਾਂ ਪਾਉਂਦਾ ਤੇ ਇਹਦੇ ਬੰਦੇ ਨੂੰ ਜਿਤਾਉਂਦਾ, ਫਿਰ ਢੰਡੋਰਾ ਪਿੱਟਦਾ ਪੰਥ ਜਿਤਾਤਾ ਸੰਗਤ ਨੇ। ਸੰਗਤ ਨੇ ਕਿੱਥੋਂ ਜਿਤਾਤਾ? ਸੰਗਤ ਤੇਰੇ ਸਿਰ ਸੁਆਹ ਪਾਊਗੀ ਜਦੋਂ ਵੋਟਾਂ ਪਾਉਣ ਦਾ ਮੌਕਾ ਮਿਲੂਗਾ, ਉਦੋਂ ਤੈਨੂੰ ਪਤਾ ਲੱਗੂ ਪੰਥ ਕਿੱਥੇ ਵਸਦਾ। ਪੰਦਰਾਂ ਕੇ ਵੀਹ ਜ਼ਿਲ੍ਹਿਆਂ ਦੇ ਜਥੇਦਾਰ ਨੇ, ਉਹ ਪਿਓ ਤੋਂ ਲੈ ਕੇ ਪੱਚੀ ਤੀਹ ਸਾਲ ਤੋਂ ਇੱਕ ਸਾਲ ਉਹਨੂੰ ਚਿੱਠੀ ਦਿੰਦੇ ਨੇ, ਅਗਲੇ ਸਾਲ ਉਹ ਇਹਨੂੰ ਚਿੱਠੀ ਦਿੰਦੇ, ਇਹਨਾਂ ਦਾ ਅਕਾਲੀ ਦਲ ਦਾ ਪੰਥ ਚਲੀ ਜਾਂਦਾ। ਕਿਤੇ ਡੈਮੋਕ੍ਰੇਸੀ ਹੈ ਹੀ ਨਹੀਂ। ਅਕਾਲੀ ਦਲ ਦਾ ਇੱਕ ਵਿਧਾਨ ਸੀ, ਸੰਵਿਧਾਨ ਸੀ ਕਿ ਬਲਾਕ ਪਹਿਲਾਂ ਬਲਾਕ, ਬਲਾਕ ਦਾ ਜਿਹੜਾ ਜਥੇਦਾਰ ਆ, ਉਹ ਜਥੇਦਾਰ ਜ਼ਿਲ੍ਹੇ ਦੇ ਜਥੇਦਾਰ ਚੁਣਨਗੇ, ਜ਼ਿਲ੍ਹੇ ਦੇ ਜਥੇਦਾਰ ਕੌਮੀ ਜਥੇਦਾਰ ਚੁਣਨਗੇ। ਅੱਜ ਦੱਸੋ ਕਿੱਥੇ ਡੈਮੋਕ੍ਰੇਸੀ ਇਹਨਾਂ ਦੀ? ਸਾਡੀ ਬਰਬਾਦੀ ਨਹੀਂ ਹੋਊ ਤੇ ਹੋਰ ਕੀ ਹੋਊਗਾ? ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰਨ। ਤੁਸੀਂ ਖਾਸ ਕਰਕੇ ਮੇਰੀਆਂ ਭੈਣਾਂ ਬੀਬੀਆਂ ਮਾਈ ਭਾਗੋ ਦੀ ਤਰ੍ਹਾਂ ਦ੍ਰਿੜਤਾ ਨਾਲ ਗੁਰੂ ਦੀ ਪਿੱਠ ਪੂਰਿਓ, ਬੰਦੇ ਦੀ ਨਾ ਇਹ ਧੜੇ ਨੂੰ ਨਾ ਪਾਲਿਓ। ਜਿਸ ਤਰ੍ਹਾਂ ਮਾਈ ਭਾਗੋ ਨੇ ਦਸਮ ਪਾਤਸ਼ਾਹ ਦੀ ਖਦਰਾਣੇ ਦੀ ਢਾਬ ਤੇ ਜਾ ਕੇ ਤਲਵਾਰ ਲੈ ਕੇ ਮਦਦ ਕੀਤੀ, ਉਸੇ ਤਰ੍ਹਾਂ ਤੁਸੀਂ ਕੌਮ ਦੀ ਮਦਦ ਕਰਨੀ ਹੈ। ਗੁਰੂ ਘਰ ਦੇ ਸੰਵਿਧਾਨ ਨੂੰ, ਵਿਧਾਨ ਨੂੰ, ਸਿਧਾਂਤਾਂ ਨੂੰ ਬਚਾਉਣਾ, ਉਹਦੇ ਖਜ਼ਾਨੇ ਨੂੰ ਬਚਾਉਣਾ, ਉਹਦੀਆਂ ਮਹਿੰਗੀਆਂ ਜ਼ਮੀਨਾਂ ਤੇ ਜਾਇਦਾਦਾਂ ਨੂੰ ਬਚਾਉਣਾ, ਇਹ ਤੁਹਾਡੀ ਜ਼ਿੰਮੇਵਾਰੀ। ਤੁਹਾਡੀ ਸੈਂਟ ਪਰਸੈਂਟ ਵੋਟ ਬਣੀ ਬਣੂਗੀ ਤੇ ਪਊਗੀ, ਕੋਈ ਰੋਕ ਨਹੀਂ ਸਕਦਾ। ਸਾਡੇ ਨੌਜਵਾਨ ਵੀਰ ਜਿਨ੍ਹਾਂ ਨੇ ਕੇਸਾਂ ਦੀ ਬੇਅਦਬੀ ਕੀਤੀ, ਇਹਨਾਂ ਨੂੰ ਹੋ ਸਕਦਾ ਨਾ ਪਾਉਣ ਦਿੱਤੀ ਜਾਵੇ, ਪਰ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ, ਜਦੋਂ ਤੱਕ ਵੋਟਾਂ ਪੈਣੀਆਂ ਕੇਸਾਂ ਧਾਰੀ ਹੋ ਕੇ ਦਸਮ ਪਾਤਸ਼ਾਹ ਦੇ ਮੱਥੇ ਲੱਗੋ। ਦਸਮ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦੇ ਕੇ ਤੁਹਾਨੂੰ ਖਾਲਸਾ ਧਰਮ ਦਿੱਤਾ, ਉਹਨਾਂ ਦਾ ਅਹਿਸਾਨ ਮੰਨੋ, ਉਸ ਉਸ ਕੁਰਬਾਨੀ ਦੀ ਕਦਰ ਪਾਓ ਕਿ ਕਾਸ ਲਈ ਉਹ ਕੁਰਬਾਨੀਆਂ ਹੋਈਆਂ। ਨੌ ਸਾਲ ਤੇ ਸੱਤ ਸਾਲ ਦੇ ਬੱਚਿਆਂ ਨੇ ਤੁਹਾਡੇ ਲਈ ਸ਼ਹਾਦਤਾਂ ਦਿੱਤੀਆਂ ਨੇ, ਤੁਹਾਨੂੰ ਸਰਦਾਰੀਆਂ ਬਖਸ਼ਣ ਲਈ। ਤੁਸੀਂ ਨਾਈਆਂ ਦੀ ਦੁਕਾਨ ਤੇ ਲੁਹਾ ਲਾ ਕੇ ਸੁੱਟੀ ਜਾਂਦੇ ਹੋ, ਇਹ ਅਸੀਂ ਕਦਰ ਨਹੀਂ ਪਾ ਰਹੇ। ਸੋ ਮੇਰੀ ਹੱਥ ਜੋੜ ਕੇ ਬੇਨਤੀ, ਸਮਾਂ ਆਊਗਾ ਉਦੋਂ ਪੰਥ ਪਰਵਾਨਿਆਂ ਦੇ ਨਾਲ ਖੜੇ ਹੋਇਓ। ਇਹ ਜਿਹੜੇ ਪਰਮਾਤਮਾ ਤੋਂ ਬੇਮੁਖ, ਕਰਤਾਰ ਤੋਂ ਬੇਮੁਖ ਬਿਜ਼ਨਸਮੈਨ ਲੋਕ ਜਿਹੜੇ ਗੁਰੂ ਘਰ ਨੂੰ ਲਟੇਰੇ ਬਣ ਕੇ ਲੁੱਟ ਰਹੇ ਨੇ ਅੱਧੀ ਸਦੀ ਤੋਂ, ਉਹਨਾਂ ਤੋਂ ਦੂਰ ਕਰੀਏ, ਉਹਨਾਂ ਨੂੰ ਦੂਰ ਕਰੀਏ ਗੁਰੂ ਘਰ ਤੋਂ, ਤਾਂ ਕਿ ਅਸੀਂ ਆਪਣੇ ਸਿਧਾਂਤ, ਗੁਰੂ ਘਰ ਦਾ ਪੈਸਾ ਬਚਾ ਸਕੀਏ, ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇ ਸਕੀਏ, ਗਰੀਬ ਦਾ ਇਲਾਜ ਕਰ ਸਕੀਏ, ਸ਼ਰਧਾਲੂ ਨੂੰ ਉਹਦੇ ਬਣਦੀ ਥਾਂ ਦੇ ਸਕੀਏ, ਉਹਨੂੰ ਇੱਜ਼ਤ ਮਿਲੇ ਗੁਰੂ ਘਰ 'ਚ ਜਾ ਕੇ, ਜਿੱਥੇ ਉਹ ਜਾ ਕੇ ਅਧਿਆਤਮਿਕ ਪੱਖ ਤਕੜਾ ਕਰ ਸਕੇ। ਅੱਜ ਵਿਦੇਸ਼ਾਂ 'ਚੋਂ, ਪ੍ਰਦੇਸ਼ਾਂ 'ਚੋਂ ਲੋਕ ਆਉਂਦੇ ਨੇ, ਜਿਨ੍ਹਾਂ ਲੋਕਾਂ ਨੂੰ ਸਾਡੀ ਮਰਿਆਦਾ ਦਾ ਗਿਆਨ ਨਹੀਂ। ਬੀਬੀਆਂ ਆਉਂਦੀਆਂ ਨੇ ਸਾੜੀਆਂ ਸਮੇਤ, ਉਹ ਸਰੋਵਰ 'ਚ ਵੜ ਜਾਂਦੀਆਂ ਨੇ, ਚੂਲੇ ਲੈ ਲੈ ਕੇ ਵਿੱਚੇ ਥੁੱਕਦੀਆਂ ਨੇ। ਸਾਡੀ ਮਰਿਆਦਾ ਦਾ ਬਿਲਕੁਲ ਨਾਸ ਮਾਰਿਆ ਹੋਇਆ ਇਹਨਾਂ ਇਹ ਜਿੰਨੇ ਵੀ ਸਾਡੇ ਪ੍ਰਬੰਧਕ ਬੈਠੇ ਨੇ। ਜਦੋਂ ਪ੍ਰਦੱਖਣਾ 'ਚ ਕੋਈ ਯੋਗਾ ਸਿਖਾ ਰਿਹਾ, ਕੋਈ ਨਮਾਜ਼ ਪੜ੍ਹ ਰਿਹਾ, ਗੁਰੂ ਅਰਜਨ ਦੇਵ ਜੀ ਨੇ ਤੇ ਚਾਰੇ ਵਰਨਾਂ ਨੂੰ ਉਪਦੇਸ਼ ਦਿੱਤਾ ਸੀ, ਉਪਦੇਸ਼ ਚੌ ਵਰਨਾਂ ਕੋ ਸਾਂਝਾ, ਪਰ ਅੱਜ ਚਾਰੇ ਵਰਨ ਸਾਨੂੰ ਉਪਦੇਸ਼ ਦੇ ਰਹੇ ਨੇ ਪ੍ਰਦੱਖਣਾ ਚ ਆ ਕੇ। ਇਹ ਸਾਡਾ ਇੰਤਜ਼ਾਮ ਹੈ। ਸਾਡੇ ਪੁਰਾਤਨ ਗ੍ਰੰਥ ਜਿਹੜੇ ਹੱਥ ਲਿਖਤ, ਜਿਹੜੇ ਤਲਵਾਰ ਚਲਾਉਣ ਵਾਲਿਆਂ ਨੇ ਕਲਮਾਂ ਘੜ ਘੜ ਕੇ ਲਿਖੇ, ਉਹ ਅੱਜ ਲੱਭਦੇ ਨਹੀਂ, ਕਮੇਟੀ ਜਵਾਬ ਨਹੀਂ ਦੇ ਰਹੀ। ਮੈਂ ਅੱਠ ਸੱਤਾਂ ਅੱਠਾਂ ਸਾਲਾਂ ਤੋਂ ਰੌਲਾ ਪਾ ਰਿਹਾ। ਮੈਂ ਇਹਨਾਂ ਗਿਆਨੀਆਂ ਨੂੰ ਵੀ ਬੜਾ ਕਿਹਾ, ਕਿ ਤੁਸੀਂ ਪੰਜ ਸਿੰਘ ਹੋ, ਗੁਰੂ ਦਾ ਸਰੀਰ ਰਖਾਉਂਦੇ ਜੇ, ਤੁਸੀਂ ਪੁੱਛ ਲਓ ਇਹ ਗ੍ਰੰਥ ਕਿੱਥੇ ਗਏ, ਨਹੀਂ ਤੇ ਮੈਨੂੰ ਹੀ ਤਨਖਾਹ ਲਾ ਦਿਓ ਅਕਾਲ ਤਖਤ ਤੇ ਬੁਲਾ ਕੇ ਝੂਠ ਕਿਉਂ ਬੋਲਦਾ, ਮੇਰੇ ਤੇ ਕੇਸ ਕਰ ਦਿਓ ਕਿ ਮੈਂ ਝੂਠ ਨਾ ਬੋਲਾਂ, ਨਹੀਂ ਤੇ ਤੁਸੀਂ ਸਾਡਾ ਇਹ ਖਜ਼ਾਨਾ ਕਿੱਥੇ ਗਿਆ, ਕਿਹਨੂੰ ਦਿੱਤਾ, ਕਿਉਂ ਦਿੱਤਾ, ਕਦੋਂ ਆਊਗਾ, ਸਾਨੂੰ ਦੱਸੋ। ਪਰ ਇਹ ਦੱਸਦੇ ਨਹੀਂ ਪਏ, ਇਹ ਦੂਸਰੀ ਤਰ੍ਹਾਂ ਪੁੱਛਣਾ ਪਊਗਾ, ਤੁਹਾਡੀ ਸਹਾਇਤਾ ਦੀ ਲੋੜ ਪਊਗੀ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਹੁਕਮ ਨਾਲ ਦਸਮ ਪਾਤਸ਼ਾਹ ਨੇ ਨੰਦੇੜ ਦੇ ਵਿੱਚ ਸਾਨੂੰ ਅਲਵਿਦਾ ਆਖਿਆ। ਜਦੋਂ ਅੰਮ੍ਰਿਤ ਵੇਲੇ ਦਾ ਸਮਾਂ, ਜਦੋਂ ਗੁਰੂ ਸਾਹਿਬ ਨੇ ਆਪਣੀ ਤਿਆਰੀ ਆਪ ਕਰ ਲਈ, ਗੁਰੂ ਸਾਹਿਬ ਤੇ ਪਠਾਨ ਬੱਚਿਆਂ ਨੇ ਵਾਰ ਕੀਤਾ ਸੀ। ਉਦੋਂ ਇੱਕ ਇਤਿਹਾਸਕਾਰ ਲਿਖਦਾ ਹੈ ਕਿ ਜਦੋਂ ਰਹਿਰਾਸ ਦਾ ਸਮਾਂ ਹੋਇਆ ਤੇ ਇੱਕ ਅਫਸਰ ਮੌਕਾ ਦੇਖ ਕੇ ਇੱਕ ਪਠਾਨ ਬੱਚੇ ਨੇ ਗੁਰਮਾਰੀ ਗੁਰ ਕੇ ਪੇਟ ਮੇਂ ਗੁਲਖਾਂ ਕਟਾਰੀ, ਪਰ ਡਰ ਕਰ ਹੱਥ ਕਾਂਪਿਓ ਨਹਿ ਕਾਰਜ ਥੀਓ, ਸਤਿਗੁਰ ਤੇਗ ਸੇ ਬੇਗ ਹੀ ਤਿਸਕੋ ਕੱਟ ਦਿਓ। ਇੱਕ ਇਤਿਹਾਸਕਾਰ ਤੇ ਲਿਖਦਾ ਹੈ ਗੁਰੂ ਸਾਹਿਬ ਨੇ ਤੇਗ ਦੇ ਨਾਲ ਉਹਦਾ ਸਿਰ ਕਲਮ ਕਰ ਦਿੱਤਾ ਉਸੇ ਵੇਲੇ। ਪਰ ਇੱਕ ਇਤਿਹਾਸਕਾਰ ਲਿਖਦਾ ਹੈ ਗੁਰੂ ਸਾਹਿਬ ਨੇ ਐਸੀ ਕਟਾਰ ਮਾਰੀ ਕਿ ਪਠਾਨ ਬੱਚੇ ਕੀ ਆਂतें ਗਿਰ ਗਈ। ਫਿਰ ਉਹਦਾ ਭਰਾ ਸੀ ਜਿਹੜਾ ਔਤਲਾ ਖਾਂ, ਔਤਲਾ ਖਾਂ ਭਾਗਿਓ ਪਿਖ ਕੌਤਕ ਯਾਹੀ, ਘਬਰਾ ਗਿਆ। ਫਸ ਤੰਬੂ ਕੀ ਡੋਰ ਮੇ ਗਿਰ ਪਰਿਓ ਤਹਾਂ ਹੈ। ਉੱਥੇ ਤੰਬੂ ਲੱਗੇ ਹੋਏ ਸੀ, ਉਹਨਾਂ ਦੀਆਂ ਰੱਸੀਆਂ ਬੰਨਿਆ ਸੀ, ਉਹਦੇ ਡੋਰ 'ਚ ਫਸ ਗਿਆ ਪੈਰ ਤੇ ਡਿੱਗ ਪਿਆ। ਤਬਲੋ ਸਿੰਘਨ ਕੋ ਪਈਏ ਸਾਰ ਅਪਾਵਨ, ਨੇਜੇ ਰੇਜੇ ਕੱਟ ਸੁੱਟਿਓ ਨਹਿ ਜੀਨੋ ਜਾਵਨ। ਉਹਨੂੰ ਰੇਜੇ ਰੇਜੇ ਕੱਟ ਕੇ, ਛੋਟਾ ਛੋਟਾ ਕੱਟ ਕੇ ਕੁੱਤਿਆਂ ਨੂੰ ਪਾਇਆ। ਪਰ ਅਸੀਂ ਨੁਕਸਾਨ ਸਾਡਾ ਹੋ ਚੁੱਕਾ ਸੀ ਬਹੁਤ। ਗੁਰੂ ਸਾਹਿਬ ਸੋਲਾਂ ਦਿਨ ਉਸ ਤੋਂ ਬਾਅਦ ਹਕੀਮ, ਸਰਕਾਰੀ ਹਕੀਮ ਆਇਆ, ਉਹਨੇ ਟਾਂਕੇ ਲਾਏ। ਉਹ ਉਸ ਤੋਂ ਬਾਅਦ ਸੋਲ੍ਹਵੇਂ ਦਿਨ ਗੁਰੂ ਸਾਹਿਬ ਜੀ ਨੇ ਆਪਣਾ ਤਿਆਰਾ ਆਪ ਕੀਤਾ। ਗੁਰੂ ਸਾਹਿਬ ਨੇ ਜਦੋਂ ਤਿਆਰਾ ਦੇਖਿਆ, ਸਿੰਘਾਂ ਨੇ ਕਿਹਾ, ਸੱਚੇ ਪਾਤਸ਼ਾਹ ਪਾਕੀ ਨਾਹੀ ਪਾਕ, ਹੁਕਮ ਹੋਏ ਜੋ ਖਾਲਸਾ ਮੱਥਾ ਕਹਾਂ ਟੇਕੇ। ਤੋ ਗੁਰੂ ਸਾਹਿਬ ਦਾ ਹੁਕਮ ਸੀ, ਮੈਂ ਖਾਲਸਾ ਅਕਾਲ ਕੋ ਸੌਂਪਾ, ਜੋ ਖਾਲਸੇ ਕੀ ਰਹਿਤ ਵਿਚਾਰੇਗਾ ਤਿਸ ਕਾ ਬੇਲੀ ਹਾਂ। ਅਬ ਹਮ ਸੋ ਗੁਰ ਥਾਪ ਹੈਂ ਜੋ ਸੁੱਧ ਉਧਾਰੀ, ਅਜਰ ਅਮਰ ਅਖੰਡ ਗੁਰ ਸਦ ਰਹੇ ਪਰ ਉਪਕਾਰੀ। ਗੁਰੂ ਸਾਹਿਬ ਨੇ ਕਿਹਾ, ਮੈਂ ਹੁਣ ਤੁਹਾਨੂੰ ਉਹ ਗੁਰੂ ਦੇ ਕੇ ਜਾ ਰਿਹਾ ਜਿਹੜਾ ਸਦਾ ਪਰਉਪਕਾਰੀ, ਅਖੰਡ ਤੇ ਹਮੇਸ਼ਾ ਲਈ ਨਵਾਂ ਨਰੋਆ ਰਹੂਗਾ। ਆਤਮਾ ਗ੍ਰੰਥ ਤੇ ਪ੍ਰਾਣ ਪੰਥ, ਪੰਥ ਤੇ ਗ੍ਰੰਥ ਨੂੰ ਜ਼ਿੰਮੇਵਾਰੀਆਂ ਦੇ ਕੇ ਗੁਰੂ ਸਾਹਿਬ ਜੀ ਸਾਨੂੰ ਅਲਵਿਦਾ ਆਖ ਕੇ ਗਏ। ਉਹਦੇ ਬਾਅਦ ਸਾਨੂੰ ਕਈ ਵਾਰੀ ਇਤਿਹਾਸ ਦੱਸਦਾ ਕਿ ਗੁਰੂ ਸਾਹਿਬ ਨੇ ਸਾਨੂੰ ਫਿਰ ਮਾਰਗਦਰਸ਼ਨ ਦਿੱਤਾ ਆ ਕੇ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੂ, ਅੱਜ ਸਾਡੀ ਨੀਅਤ ਹੋਊਗੀ ਤੇ ਅੱਜ ਵੀ ਦੇਣਗੇ। ਕਦੀ ਭਾਈ ਜੋਗਾ ਜੀ ਨੇ ਬਹੁਤ ਸੇਵਾ ਕਰਦਾ ਸੀ। ਭਾਈ ਸਾਹਿਬ ਭਾਈ ਸਾਹਿਬ ਨੂੰ ਪੁੱਛਿਆ ਗੁਰੂ ਸਾਹਿਬ ਨੇ, ਭਾਈ ਕੀ ਨਾਂ ਤੇਰਾ, ਸੇਵਾ ਬਹੁਤ ਕਰਦਾ? ਤੋ ਉਹਨਾਂ ਉਹਨੇ ਕਿਹਾ ਜੀ ਮੇਰਾ ਨਾਂ ਗੁਰੂ ਜੋਗਾ। ਤੇ ਗੁਰੂ ਸਾਹਿਬ ਨੇ ਕਿਹਾ ਗੁਰੂ ਤੇਰੇ ਜੋਗਾ।
ਅੱਜ ਸਾਡੇ ਚੋਂ ਕਿਸੇ ਨੂੰ ਨਹੀਂ ਕਿਹਾ ਗੁਰੂ ਸਾਹਿਬ ਨੇ ਗੁਰੂ ਤੇਰੇ ਜੋਗਾ, ਕਿਉਂਕਿ ਅਸੀਂ ਗੁਰੂ ਜੋਗੇ ਨਹੀਂ ਹੋਏ। ਅਸੀਂ ਗੁਰੂ ਜੋਗੇ ਬਣੀਏ, ਗੁਰੂ ਸਾਹਿਬ ਸਾਡੀ ਬਾਂਹ ਫੜਨਗੇ, ਇਹ ਮੇਰਾ ਯਕੀਨ ਹੈ। ਸੋ ਸਮੂਹ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ।